ਪਹਿਲਾਂ ਇਸ ਗੱਲ ਦੀ ਅੱਜ ਬਹੁਤ ਖੁਸ਼ੀ ਆ ਕਿ ਪਿਛਲੀ ਵਾਰ ਜਦੋਂ ਆਏ ਸੀ ਤਾਂ ਅਖੀਰਲਾ ਬੰਦਾ ਨਜ਼ਰ ਆਉਂਦਾ ਸੀ, ਅੱਜ ਅਖੀਰਲਾ ਬੰਦਾ ਨਜ਼ਰ ਨਹੀਂ ਆ ਰਿਹਾ, ਸ਼ਾਇਦ ਦੂਰ ਆ ਬਹੁਤ। ਤੇ ਜਿਸ ਤਰ੍ਹਾਂ ਦਾ ਤੁਹਾਡਾ ਸੰਘਰਸ਼ ਸਿਖਰਾਂ ਵੱਲ ਜਾ ਰਿਹਾ, ਇਹ ਪ੍ਰਸ਼ਾਸਨ ਵੀ ਨੋਟ ਕਰ ਲਵੇ ਕਿ ਜਿੰਨਾ ਅੱਜ ਇਕੱਠ ਹੋਇਆ, ਇਹ ਇਕੱਠ ਇਸ ਤੋਂ ਵਧਣਗੇ, ਕਿਉਂਕਿ ਕੰਪਿਊਟਰ ਅਧਿਆਪਕਾਂ ਨੇ ਹੁਣ ਫੈਸਲਾ ਕਰ ਲਿਆ ਕਿ ਜਿੱਤਾਂਗੇ, ਜਿੱਤ ਕੇ ਹੀ ਇੱਥੋਂ ਉੱਠਣਾ, ਬਿਨਾਂ ਜਿੱਤੇ ਜਾਣਾ ਨਹੀਂ। ਲੋਕ ਫੈਸਲਾ ਕੁਨ ਹੁੰਦੇ ਨੇ। ਯਾਦ ਕਰੋ, ਜਦੋਂ ਕਿਸਾਨੀ ਦਾ ਮੋਰਚਾ ਚੱਲਿਆ ਸੀ ਤਾਂ ਉੱਥੇ ਕਿਸਾਨਾਂ ਦੀਆਂ ਕਿੰਨੀਆਂ ਹੀ ਜਥੇਬੰਦੀਆਂ ਪਹੁੰਚੀਆਂ, ਉਹਨਾਂ ਦੇ ਆਪਸ ਦੇ ਵਿੱਚ ਮਤਭੇਦ ਵੀ ਬਹੁਤ ਤਿੱਖੇ, ਪਰ ਕਿਸਾਨਾਂ ਦਾ, ਲੋਕਾਂ ਦਾ ਏਕਾ ਐਡਾ ਵੱਡਾ ਸੀ ਕਿ ਉਹਨਾਂ ਨੇ ਥਿੜਕਣ ਨਹੀਂ ਦਿੱਤਾ ਕਿਸੇ ਨੂੰ। ਕੁਝ ਜਥੇਬੰਦੀਆਂ ਉਹਦੇ ਵਿੱਚ ਉਹ ਵੀ ਸੀ ਜਿਹੜੀਆਂ ਸੋਧਾਂ ਦੇ ਉੱਪਰ ਸਹਿਮਤ ਸੀ ਕਿ ਤਿੰਨ ਕਾਨੂੰਨ ਜੇ ਸੋਧ ਵੀ ਹੋ ਜਾਂਦੀਆਂ ਤਾਂ ਵਾਪਸ ਆ ਜਾਵਾਂਗੇ। ਪਰ ਲੋਕਾਂ ਨੇ ਦਬਾਅ ਇੰਨਾ ਰੱਖਿਆ, ਨਾਅਰਾ ਦਿੱਤਾ ਕਿ ਤਿੰਨੋਂ ਕਾਨੂੰਨ ਚਕਨਾਚੂਰ, ਸੋਧਾਂ ਸੂਧਾਂ ਨਹੀਂ ਮਨਜ਼ੂਰ। ਤਾਂ ਇਸ ਕਰਕੇ ਇਹ ਹੁਣ ਤੁਹਾਡੇ ਹਵਾਲੇ ਆ ਕਿ ਇਹ ਜਿਹੜਾ ਮੋਰਚਾ, ਇਹ ਕਿਹੋ ਜਿਹੀ ਜਿੱਤ ਲੈ ਕੇ ਵਾਪਸ ਘਰਾਂ ਨੂੰ ਲੈ ਕੇ ਜਾਣਾ। ਇਸ ਕਰਕੇ ਤਿੰਨ ਜਿਹੜੇ ਨਾਅਰੇ ਦਿੰਦੇ ਹੋ, ਉਸ ਤੇ ਪਹਿਰਾ ਹੁਣ ਤੁਸੀਂ ਦੇਣਾ। ਦੂਸਰੀ ਗੱਲ ਆ, ਇੱਥੇ ਪ੍ਰਸ਼ਾਸਨ ਨੂੰ ਤੁਹਾਡੀ ਲੀਡਰਸ਼ਿਪ ਨੇ ਬਿਲਕੁਲ ਸਪਸ਼ਟ ਕਰਤਾ ਕਿ ਸੰਗਰੂਰ ਦਾ ਪ੍ਰਸ਼ਾਸਨ ਝੂਠਾ ਸਾਬਤ ਹੋਇਆ। ਇੱਥੋਂ ਗੱਲ ਚੱਲੀ ਕਿ ਜਦੋਂ ਐਸਡੀਐਮ ਬੋਲ ਰਹੇ ਸੀ, ਉਹ ਕਹਿੰਦੇ ਕਿ 12 ਤਰੀਕ, ਤਾਂ ਅਸੀਂ ਕਿਹਾ ਸੀ ਕਿ ਕਿਹੜੀ 12? ਤਾਂ ਮੈਂ ਉਦੋਂ ਕਿਹਾ ਸੀ ਕਿ ਤਾਂ ਪੁੱਛ ਰਹੇ ਆ ਕਿ ਜਿਸ ਸਰਕਾਰ ਦਾ ਸਿੱਖਿਆ ਮੰਤਰੀ ਸਭ ਤੋਂ ਵੱਡਾ ਗਪੌੜ ਸ਼ੰਖ ਹੋਵੇ, ਜਿਹੜਾ ਇਹ ਕਹਵੇ ਕਿ ਦੀਵਾਲੀ ਦਾ ਤੋਹਫਾ ਦਊਂਗਾ, ਤੁਹਾਡੇ ਤੇ ਸੀਐਸਆਰ ਤੇ ਡੀਏ ਜਿਹੜਾ ਲਾਗੂ ਕਰੂੰਗਾ, ਜਦੋਂ ਉਹ ਮੁੱਕਰ ਸਕਦਾ ਤਾਂ ਫਿਰ ਐਸਡੀਐਮ ਤਾਂ ਵਿਚਾਰਾ ਬਹੁਤ ਹੇਠਲੀ ਪੌੜੀ ਦਾ ਡੰਡਾ ਹੁੰਦਾ। ਇਸ ਕਰਕੇ ਅੱਜ ਦੀ ਰੈਲੀ ਇਹ ਕਹਿਣ ਵਾਸਤੇ ਆਏ ਆ ਕਿ ਸੰਗਰੂਰ ਪ੍ਰਸ਼ਾਸਨ ਝੂਠਾ ਸਾਬਤ ਹੋਇਆ, ਤਾਂ ਫਿਰ ਜੇ ਇਹ ਝੂਠਾ ਸਾਬਤ ਹੋਇਆ ਤਾਂ ਫਿਰ ਹੁਣ ਭਰੋਸਾ ਸੰਗਰੂਰ ਵਾਲਿਆਂ ਦਾ ਨਹੀਂ ਲੈਣਾ, ਵਿੱਤ ਵਿਭਾਗ ਦਵੇ ਜੋ ਭਰੋਸਾ ਦੇਣਾ ਸਾਡੀਆਂ ਮੰਗਾਂ ਬਾਰੇ, ਉੱਥੋਂ ਆਵੇ ਭਰੋਸਾ। ਮੀਟਿੰਗ ਦਾ ਭਰੋਸਾ ਨਹੀਂ, ਮੰਗ ਦਾ ਭਰੋਸਾ।
ਕੰਪਿਊਟਰ ਅਧਿਆਪਕ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੀਟੀਐਫ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਪ੍ਰਸ਼ਾਸਨ ਕਹਿੰਦਾ ਕਿ ਕੋਡ ਆਫ ਕੰਡਕਟ ਲੱਗਿਆ ਹੋਇਆ। ਫਿੱਟੇ ਮੂੰਹ ਤੁਹਾਡੇ ਕੋਡ ਆਫ ਕੰਡਕਟ ਦੇ। ਅਸੀਂ ਸਪਸ਼ਟ ਕਹਿੰਦੇ ਆ ਕਿ ਜਿਹੜਾ ਆਹ ਸਟੇਟ ਇਲੈਕਸ਼ਨ ਕਮਿਸ਼ਨ ਵਾਲਾ ਕੋਡ ਆ, ਇਹ ਬੱਚੂ ਹੁੰਦਾ ਸਰਕਾਰ ਦਾ ਬੱਚੂ। ਆ 2 ਦਿਨ ਪਹਿਲਾਂ ਪਟਿਆਲੇ ਦੇ ਵਿੱਚ, ਮੋਗੇ ਦੇ ਵਿੱਚ, ਹੋਰ ਕਿੰਨੇ ਸ਼ਹਿਰਾਂ ਦੇ ਵਿੱਚ ਕੈਂਡੀਡੇਟਾਂ ਦੇ ਸਾਹਮਣੇ ਕਾਗਜ਼ ਫਾੜ ਕੇ ਸਿੱਟ ਤੇ ਕਿ ਆਹ ਲਓ ਤੁਹਾਡੇ ਕਾਗਜ਼, ਕੋਈ ਤੁਹਾਡੀ ਨੋਮੀਨੇਸ਼ਨ ਨਹੀਂ। ਕਿੱਥੇ ਆ ਬਈ ਚੋਣ ਕਮਿਸ਼ਨ?
ਇਸ ਕਰਕੇ ਇਹ ਮਜ਼ਾਕ ਕਿਤੇ ਹੋਰ ਜਾ ਕੇ ਕਰਿਓ ਕਿ ਕੋਡ ਆਫ ਕੰਡਕਟ ਲੱਗਿਆ ਹੋਇਆ, ਮੰਗ ਬਾਰੇ ਆਹ ਐਲਾਨ ਨਹੀਂ ਹੋ ਸਕਦਾ, ਉਹ ਐਲਾਨ ਨਹੀਂ ਹੋ ਸਕਦਾ। ਜੇ ਤੁਸੀਂ ਧੱਕਾਸ਼ਾਹੀ ਕਰ ਸਕਦੇ ਹੋ ਤਾਂ ਉਦੋਂ ਚੋਣ ਕਮਿਸ਼ਨ ਚੁੱਪ ਆ। ਕਾਰਨ ਇਹ ਕਿ ਇਹ ਚੋਣ ਕਮਿਸ਼ਨ ਸਟੇਟ ਗਵਰਨਮੈਂਟ ਨੇ ਅਪੁਆਇੰਟ ਕੀਤਾ ਹੋਇਆ ਚੋਣ ਕਮਿਸ਼ਨ ਆ, ਇਹ ਇੰਡੀਅਨ ਚੋਣ ਕਮਿਸ਼ਨ ਨਹੀਂ ਹੈਗਾ। ਇਸ ਕਰਕੇ ਮਾਸਟਰਾਂ ਨੂੰ ਪੜ੍ਹਾਉਣ ਵਾਲਾ ਕੰਮ ਨਾ ਕਰਿਓ। ਮਾਸਟਰ ਪਹਿਲਾਂ ਹੀ ਬਹੁਤ ਪੜ੍ਹੇ ਹੋਏ ਨੇ, ਸਭ ਪਤਾ ਕਿ ਕਿਹੜਾ ਕੋਡ ਕਦੋਂ ਲੱਗਦਾ, ਕਦੋਂ ਚੱਕਿਆ ਜਾਂਦਾ। ਇਹ ਬਿਲਕੁਲ ਸਪਸ਼ਟ ਆ, ਲੀਡਰਸ਼ਿਪ ਨੂੰ ਵੀ ਆ, ਪ੍ਰਸ਼ਾਸਨ ਨੂੰ ਅਸੀਂ ਦੱਸਤਾ। ਦੂਜਾ ਦੇਖੋ ਕਿ ਇਸ ਸਰਕਾਰ ਦੇ 2.75 ਸਾਲ ਹੋ ਗਏ, ਪਰ ਪਿਛਲੇ 1 ਮਹੀਨੇ ਦੇ ਵਿੱਚ ਹੁਣ ਇੱਕ ਸ਼ਿਫਟ ਦੇਖ ਰਹੇ ਹਾਂ ਸਰਕਾਰ ਦੀ ਕਿ ਪਹਿਲਾਂ ਇੱਥੋਂ ਆਉਂਦੇ ਸੀ, ਕਈ ਟਕਰਾ ਵੀ ਜਾਂਦੇ ਸੀ, ਧੱਕਾ ਮੁੱਕੀ ਵੀ ਹੋ ਜਾਂਦੀ ਸੀ, ਗੱਲ ਕਹਾਣੀ ਮੁੱਕ ਜਾਂਦੀ ਸੀ। ਸ਼ਿਫਟ ਇਹ ਆ ਕਿ ਹੁਣ ਪਰਚੇ ਦਰਜ ਕਰ ਰਹੇ ਨੇ। ਸ਼ਿਫਟ ਇਹ ਆ ਕਿ ਜਦੋਂ ਸਾਡੇ ਸਾਥੀ ਈਟੀਟੀ ਵਾਲੇ ਬੇਰੁਜ਼ਗਾਰ ਆਏ ਇੱਥੇ, ਉਹਨਾਂ ਦੇ ਤੁਸੀਂ ਮੱਥਿਆਂ ਦੇ ਉੱਪਰ ਡੰਡੇ ਵੀ ਮਾਰੇ, ਪੁੜੇ ਵੀ ਸੇਕੇ ਉਹਨਾਂ ਦੇ ਡੰਡਿਆਂ ਦੇ ਨਾਲ, ਤੇ ਨਾਲ ਦੀ ਨਾਲ ਉਹਨਾਂ ਤੇ ਪਰਚਾ ਵੀ ਦਰਜ ਕੀਤਾ। ਇੱਥੇ ਜਦੋਂ 1158 ਵਾਲੇ ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਆਏ, ਤੁਸੀਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਤੁੰਨਿਆ। ਇਹ ਜਿਹੜੀ ਸ਼ਿਫਟ ਆ ਨਾ, ਇਹੀ ਪੰਜਾਬ ਦੇ ਲੋਕਾਂ ਨੂੰ ਜਗਾਉਂਦੀ ਆ, ਕਿਉਂਕਿ ਪੰਜਾਬ ਦੇ ਲੋਕ ਅਣਖੀ ਲੋਕ ਨੇ ਕਿ ਸ਼ਾਇਦ ਸਾਹਮਣੇ ਜੇ ਕੋਈ ਧੱਕਾ ਨਾ ਹੋਵੇ ਫੇਰ ਤਾਂ ਚੁੱਪ ਕਰ ਜਾਣ, ਪਰ ਜੇ ਸਾਹਮਣੇ ਧੱਕਾ ਹੁੰਦਾ ਤਾਂ ਫਿਰ ਤੁਹਾਡੇ ਨਾਲ ਉਹ ਕਰਨਗੇ ਜੋ ਪੰਜਾਬ ਦੇ ਲੋਕਾਂ ਨੇ ਕੈਪਟਨ ਨਾਲ ਕੀਤਾ, ਜੋ ਪੰਜਾਬ ਦੇ ਲੋਕਾਂ ਨੇ ਬਾਦਲਾਂ ਨਾਲ ਕੀਤਾ, ਜੋ ਪੰਜਾਬ ਦੇ ਲੋਕਾਂ ਨੇ ਆਹ ਖਾਲੀ ਪੀਪਾ ਮੰਤਰੀ ਮਨਪ੍ਰੀਤ ਬਾਦਲ ਨਾਲ ਕੀਤਾ। ਵੋਟਾਂ ਗਿਣ ਲਓ ਬਈ ਉਹਦੀਆਂ, ਮਨਪ੍ਰੀਤ ਬਾਦਲ ਦੀਆਂ ਵੋਟਾਂ ਗਿਣ ਲਓ। ਆਜ਼ਾਦ ਨਹੀਂ ਖੜ੍ਹਾ ਹੋਇਆ ਸੀ, ਇੱਥੋਂ ਦੀ ਰਾਸ਼ਟਰੀ ਪਾਰਟੀ ਬੀਜੇਪੀ ਦਾ ਕੈਂਡੀਡੇਟ ਖੜ੍ਹਾ ਹੋਇਆ ਸੀ। ਵੋਟਾਂ ਮਸਾਂ ਉਸ ਨੂੰ 12,000 ਪਈਆਂ ਨੇ ਤੇ ਸ਼ਹਿਰ ਦੇ ਵਿੱਚੋਂ 1200 ਗਿੱਦੜਬਾਹੇ ਦੇ ਵਿੱਚੋਂ ਜਿੱਥੋਂ ਖੜ੍ਹਾ ਹੋਇਆ ਸੀ। ਇਸ ਕਰਕੇ ਇਹ ਸ਼ੀਸ਼ਾ ਜਿਹੜਾ ਇਹ ਹਰੇਕ ਹਾਕਮ ਲਈ ਆ, ਪੰਜਾਬ ਦੇ ਲੋਕ ਹਰੇਕ ਹਾਕਮ ਨੂੰ ਦਿਖਾ ਦਿੰਦੇ ਨੇ, ਸਿਰਫ ਵੋਟਾਂ ਰਾਹੀਂ ਨਹੀਂ ਦਿਖਾਉਂਦੇ, ਇਹ ਗਲੀਆਂ ਮੁਹੱਲਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਵੀ ਦਿਖਾ ਦਿੰਦੇ ਨੇ। ਮੈਂ ਦੱਸਿਆ ਸੀ ਜਦੋਂ ਕਿਸਾਨੀ ਦਾ ਅੰਦੋਲਨ ਚੱਲਿਆ ਸੀ, ਸੁਖਬੀਰ ਬਾਦਲ ਕਹਿੰਦਾ ਕਿ ਅਸੀਂ ਵੋਟਾਂ ਵਾਲੇ ਪਾਸੇ ਜਾਣਾ, ਤਾਂ ਉਸ ਸਮੇਂ ਪੰਜਾਬ ਦੀ ਕਿਸਾਨ ਲਹਿਰ ਨੇ ਫੈਸਲਾ ਕੀਤਾ ਕਿ ਜਦ ਤੱਕ ਮੋਰਚਾ ਚੱਲਦਾ, ਵੋਟਾਂ ਦੀ ਪੰਜਾਬ 'ਚ ਗੱਲ ਨਹੀਂ ਕਰੂਗਾ ਕੋਈ। ਤੇ ਫਿਰ ਮੋਗੇ ਦੇ ਵਿੱਚ ਉਸ ਤੇ ਇੱਟਾਂ ਰੋੜੇ ਚੱਲੇ ਸੀ। ਭਗਵੰਤ ਮਾਨ ਕਹਿੰਦਾ ਨਾ ਕਿ ਡਲਾ ਤੋ ਡਲਾ ਹੋਤਾ ਹੈ। ਭਾਈ, ਡਲਾ ਅਕਾਲੀਆਂ ਲਈ ਵੀ ਸੀ, ਕਾਂਗਰਸੀਆਂ ਲਈ ਵੀ ਸੀ, ਤੇ ਤੇਰੇ ਲਈ ਭੰਡਾ, ਤੇਰੇ ਲਈ ਵੀ ਡਲਾ ਹੀ ਆ, ਫਿਰ ਤੇਰੇ ਲਈ ਕੁਝ ਹੋਰ ਨਹੀਂ ਹੋਊਗਾ।
ਪੰਜਾਬ ਸਰਕਾਰ ਮੁਰਦਾਬਾਦ!
ਇਸ
ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਹਾਏ ਹਾਏ!
ਇਸ ਕਰਕੇ ਜਿਹੜੀ ਇਹ ਸ਼ਿਫਟ ਆ ਨਾ, ਇਹ ਸ਼ਿਫਟ ਭਗਵੰਤ ਮਾਨ ਤੈਨੂੰ ਮਹਿੰਗੀ ਪੈਣੀ ਆ। ਤੇਰੀ ਕਫਨ ਦੇ ਵਿੱਚ ਜਿਹੜੀ ਕਿੱਲ ਆ, ਉਹ ਸਮਝ ਲੈ ਹੁਣ ਗੁੱਡਣੀ ਸ਼ੁਰੂ ਹੋ ਗਈ। ਦੂਜਾ, ਇੱਥੋਂ ਗੱਲ ਚੱਲੀ, ਮੈਡਮ ਨੇ ਬਹੁਤ ਸੋਹਣੀ ਕਵਿਤਾ ਸੁਣਾਈ ਕਿ कोशिश करने वालों की हार नहीं होती। ਮੈਂ ਤੁਹਾਨੂੰ ਗੱਲ ਸੁਣਾਉਣਾ ਸਕਾਟਲੈਂਡ ਦੇ ਵਿੱਚ ਕਿੰਗ ਬਰੂਸ ਦੀ। ਕਹਾਣੀਆਂ ਬੱਚਿਆਂ ਨੂੰ ਪੜ੍ਹਾਉਂਦੇ ਹੋ, ਕਦੇ ਆਪ ਵੀ ਪੜ੍ਹ ਲਿਆ ਕਰੋ। ਕਿੰਗ ਬਰੂਸ ਸਕਾਟਲੈਂਡ ਦਾ ਉਹ ਰਾਜਾ ਕਿ ਜਦੋਂ ਇੰਗਲੈਂਡ ਸਾਮਰਾਜੀਆਂ ਦੇ ਰੂਪ ਦੇ ਵਿੱਚ ਸਾਰੇ ਦੇਸ਼ਾਂ ਦੇ ਉੱਪਰ ਕਬਜ਼ਾ ਕਰ ਰਿਹਾ ਸੀ, ਲੜ ਰਿਹਾ ਸੀ, ਤਾਂ ਸਕਾਟਲੈਂਡ ਦਾ ਰਾਜਾ ਛੇ ਵਾਰੀ ਹਾਰਿਆ। ਛੇ ਵਾਰੀ ਹਾਰਿਆ ਤਾਂ ਇੱਕ ਗੁਫਾ ਦੇ ਵਿੱਚ ਨਿਰਾਸ਼ਾ 'ਚ ਬੈਠ ਗਿਆ, ਜਿਵੇਂ ਸਾਡੇ ਕਈ ਵਾਰੀ ਅਧਿਆਪਕ ਬੈਠ ਜਾਂਦੇ ਨੇ, ਅੱਜ ਫੇਰ ਰੈਲੀ, ਅੱਜ 105 ਦਿਨ ਹੋ ਗਏ, ਅੱਜ ਆਹ ਹੋ ਗਿਆ, ਅੱਜ ਉਹ ਹੋ ਗਿਆ। ਜਦੋਂ ਉਹ ਨਿਰਾਸ਼ਾ ਦੇ ਵਿੱਚ ਗੁਫਾ 'ਚ ਬੈਠਿਆ ਤਾਂ ਉਸਨੇ ਇੱਕ ਸਪਾਈਡਰ ਦੇਖੀ, ਇੱਕ ਮੱਕੜੀ ਦੇਖੀ। ਕੀ ਦੇਖਦਾ ਕਿ ਸਪਾਈਡਰ ਉੱਪਰ ਨੂੰ ਚੜ੍ਹਦੀ ਆ, ਗਿਰ ਜਾਂਦੀ ਆ, ਉੱਪਰ ਨੂੰ ਚੜ੍ਹਦੀ ਆ, ਗਿਰ ਜਾਂਦੀ ਆ, ਪਰ ਕੋਸ਼ਿਸ਼ ਨਹੀਂ ਕਰਨਾ ਛੱਡਦੀ। ਤੇ ਅਖੀਰ ਦੇ ਵਿੱਚ ਇੱਕ ਸਮਾਂ ਇਹੋ ਜਿਹਾ ਹੁੰਦਾ ਜਦੋਂ ਉਹ ਮੱਕੜੀ ਉੱਪਰ ਚੜ੍ਹ ਕੇ ਆਪਣਾ ਜਾਲਾ ਜਿਹੜਾ ਉਹ ਬੁਣਨਾ ਸ਼ੁਰੂ ਕਰ ਦਿੰਦੀ ਆ। ਤਾਂ ਫਿਰ ਕਿੰਗ ਬਰੂਸ ਕਹਿੰਦਾ, ਜਦੋਂ ਇੱਕ ਐਡਾ ਛੋਟਾ ਜਿਹਾ ਜਿਹੜਾ ਜੀਵ ਆ, ਉਹ ਨਹੀਂ ਕੋਸ਼ਿਸ਼ ਕਰਨੀ ਛੱਡ ਰਿਹਾ, ਤਾਂ ਫਿਰ ਮੈਂ ਕਿਵੇਂ ਕੋਸ਼ਿਸ਼ ਕਰਨੀ ਛੱਡਦਾ? ਤੇ ਉਹ ਖੜਾ ਹੋਇਆ, ਲੜਿਆ ਤੇ ਉਸ ਸੱਤਵੀਂ ਲੜਾਈ 'ਚ ਸਕਾਟਲੈਂਡ ਨੇ ਇੰਗਲੈਂਡ ਨੂੰ ਗੋਡਣੀਆਂ ਲਗਵਾਤੀਆਂ। ਇਸ ਕਰਕੇ ਕਦੇ ਵੀ ਨਿਰਾਸ਼ਾ ਦੇ ਵਿੱਚ ਨਹੀਂ ਆਉਣਾ। ਹਾਰ ਉਦੋਂ ਹੁੰਦੀ ਆ ਜਦੋਂ ਤੁਸੀਂ ਮੰਨ ਲੈਂਦੇ ਹੋ। ਜੇ ਅਸੀਂ ਨਹੀਂ ਹਾਰ ਮੰਨੀ ਤਾਂ ਸਮਝ ਲਓ ਅਸੀਂ ਲੜ ਰਹੇ ਹਾਂ, ਅਸੀਂ ਲੜ ਰਹੇ ਹਾਂ। ਲੜਨ ਵਾਲੇ ਜਿੱਤਦੇ ਹੁੰਦੇ ਨੇ। ਸਿੱਖ ਇਤਿਹਾਸ ਪੜ੍ਹ ਕੇ ਦੇਖ ਲਓ। ਸਿੱਖ ਇਤਿਹਾਸ ਦੇ ਵਿੱਚ ਜੇ ਪੰਜਵੇਂ ਗੁਰੂ ਸ਼ਹੀਦ ਹੋਏ, ਤੱਤੀ ਤਵੀ ਦੇ ਉੱਪਰ ਬਿਠਾਇਆ ਗਿਆ, ਤਾਂ ਸਿੱਖ ਲਹਿਰ ਨੇ ਇਹ ਨਹੀਂ ਮੰਨੀ, ਹਾਰ ਨਹੀਂ ਮੰਨੀ। ਸਗੋਂ ਛੇਵੇਂ ਗੁਰੂ ਹਰਗੋਬਿੰਦ ਸਿੰਘ ਸੀ ਜਿਹੜੇ, ਉਹਨਾਂ ਨੇ ਅਕਾਲ ਤਖਤ ਦੀ ਸਾਜਨਾ ਕਰਕੇ ਉਹਨਾਂ ਨੇ ਕਲਗੀ ਲਗਾਉਣ ਦਾ ਹੁਕਮ ਕੀਤਾ। ਇੱਥੋਂ ਤੱਕ ਕਹਿਤਾ ਵੀ ਜਿਹੜਾ ਵੀ ਮੇਰੇ ਕੋਲ ਆਉਂਦਾ, ਹੁਣ ਉਹ ਘੋੜੇ ਤੇ ਹਥਿਆਰ ਲੈ ਕੇ ਆਊ। ਜੇ ਨੌਵੇਂ ਗੁਰੂ ਤੇਗ ਬਹਾਦਰ ਜੀ ਸ਼ਹੀਦ ਹੋਏ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਹਾਰ ਨਹੀਂ ਮੰਨੀ ਕਿ ਮੇਰਾ ਜਿਹੜਾ ਪਿਓ ਆ ਸ਼ਹੀਦ ਹੋ ਗਿਆ। ਲੋਕਾਂ ਨੂੰ ਜਥੇਬੰਦ ਕੀਤਾ ਤੇ ਦੁਨੀਆ ਦੀ ਪਹਿਲੀ ਜਥੇਬੰਦ ਤੇ ਲੋਕ ਫੌਜ ਆ ਜਿਹੜੀ ਖਾਲਸੇ ਦੇ ਰੂਪ ਦੇ ਵਿੱਚ, ਉਸ ਦੀ ਸਾਜਨਾ ਕੀਤੀ। ਤੇ ਜੇ ਚਾਰ ਸਾਹਿਬਜ਼ਾਦੇ, ਮਾਤਾ ਗੁਜਰੀ, ਗੁਰੂ ਗੋਬਿੰਦ ਸਿੰਘ ਜੀ ਸ਼ਹੀਦ ਹੋਏ, ਤਾਂ ਫਿਰ ਅਗਲੀ ਜਿਹੜੀ ਪੀੜ੍ਹੀ ਸੀ ਬੰਦਾ ਸਿੰਘ ਬਹਾਦਰ ਦੀ, ਹਾਰ ਨਹੀਂ ਮੰਨੀ, ਅੱਗੇ ਲੜਨ ਲਈ ਮੂਹਰੇ ਹੋ ਕੇ ਆਏ। ਤੇ ਉਹਨਾਂ ਦਾ ਜਿਹੜਾ ਉਹ ਛੱਡਿਆ ਹੋਇਆ ਮੌਕਾ ਸੀ, ਉਸ ਨੂੰ ਅੱਗੇ ਕਿਹਨੇ ਵਧਾਇਆ? ਸਾਡੇ ਸ਼ਹੀਦਾਂ ਨੇ, ਗਦਰੀ ਬਾਬਿਆਂ ਨੇ, ਸ਼ਹੀਦ ਭਗਤ ਸਿੰਘ ਨੇ, ਕਰਤਾਰ ਸਰਾਭੇ ਨੇ। ਭਗਤ ਸਿੰਘ ਨੂੰ ਪੜ੍ਹੋ, ਜਿਸ ਦੇ ਵਿੱਚ ਉਹ ਲਿਖਦਾ ਕਿ ਹੁਣ ਪੋਜੀਸ਼ਨ ਉਹ ਆ ਗਈ ਕਿ ਜੇ ਮੈਂ ਫਾਂਸੀ ਤੋਂ ਪਿੱਛੇ ਹਟ ਜਾਣਾ, ਉਹਦੀ ਮਾਂ ਉਹਨੂੰ ਆ ਕੇ ਕਹਿੰਦੀ ਕਿ ਤੂੰ ਫਾਂਸੀ ਤੋਂ ਪਿੱਛੇ ਹਟਣ ਦੀ ਅਰਜ਼ੀ ਦੇ ਦੇ, ਤੈਨੂੰ ਮਾਫੀ ਮਿਲ ਜੂਗੀ। ਕਹਿੰਦਾ ਜੇ ਮੈਂ ਹੁਣ ਪੋਜੀਸ਼ਨ 'ਚ ਉੱਥੇ ਪਹੁੰਚ ਗਿਆ, ਜੇ ਮੈਂ ਹੁਣ ਮਾਫੀ ਮੰਗ ਲੈਣਾ ਤਾਂ ਲੋਕ ਲਹਿਰ ਆ ਜਿਹੜੀ ਇੱਥੋਂ ਦੀ ਅੰਗਰੇਜ਼ਾਂ ਖਿਲਾਫ ਲੜ ਰਹੀ ਆ, ਉਸ ਨੂੰ ਵੱਡਾ ਧੱਕਾ ਲੱਗੂਗਾ। ਅੱਜ ਮੇਰੀ ਮੌਤ ਹੀ ਇਸ ਲਹਿਰ ਨੂੰ ਅੱਗੇ ਵਧਾ ਸਕਦੀ ਆ। ਉਹ ਹਾਰ ਮੰਨਣ ਦੀ ਥਾਂ ਤੇ ਕੁਰਬਾਨੀ ਵਾਲੀ ਪੋਜੀਸ਼ਨ ਲੈਂਦਾ। ਇਸ ਕਰਕੇ ਕੰਪਿਊਟਰ ਦੇ ਅਧਿਆਪਕਾਂ ਨੂੰ ਇਹ ਅਪੀਲ ਆ, 50 ਦਿਨ, 100 ਦਿਨ, ਅੱਜ 105ਵਾਂ ਦਿਨ, ਕੋਈ ਗੱਲ ਨਹੀਂ, 125, 150 ਹੋ ਜਾਵੇ। ਇੱਕ ਤਾਂ ਗਿਣਤੀ ਵਧਾਓ, ਇਕੱਠ ਵਧਾਓ। ਜਦੋਂ ਬੈਰੀਕੇਡਾਂ ਨਾਲ ਟਕਰਾਉਣ ਦਾ ਫੈਸਲਾ, ਫਿਰ ਬੈਠੇ ਨਾ ਹੋਵੋ, ਪਰ ਜਦੋਂ ਬੈਠਣ ਦਾ ਫੈਸਲਾ ਹੋਵੇ, ਫਿਰ ਖੜੇ ਨਾ ਹੋਵੋ। ਇਹ ਡਿਸਿਪਲਿਨ ਹੁੰਦਾ, ਇਹ ਜਥੇਬੰਦਕ ਤਾਕਤ ਹੁੰਦੀ ਆ। ਫੇਰ ਸਾਹਮਣੇ ਵਾਲੇ ਹਾਕਮਾਂ ਨੂੰ ਤੌਣੀਆਂ ਆਉਂਦੀਆਂ ਨੇ, ਇਹਨਾਂ ਨੂੰ ਲੱਗਦਾ ਕਿ ਸ਼ਾਇਦ ਸਾਡਾ ਜਿਹੜਾ ਮੱਥਾ ਇਹ ਸਾਡੇ ਨਾਲੋਂ ਵੱਧ ਜਥੇਬੰਦਕ ਤਾਕਤ ਨਾਲ ਪਿਆ। ਇਸ ਕਰਕੇ ਲੰਬਾ ਲੜਨ ਦੀ ਤਿਆਰੀ ਕਰੀਏ। ਗੱਲ ਇਹ ਆ ਕਿ ਰੈਗੂਲਰ ਤਾਂ ਹੋਵਾਂਗੇ, ਸਿੱਖਿਆ ਵਿਭਾਗ ਦੇ ਵਿੱਚ CSR ਵੀ ਲਾਗੂ ਕਰਵਾ ਦਾਂਗੇ। ਗੱਲ ਇਹ ਆ ਕਿ ਤੁਹਾਡੇ ਸਾਹਮਣੇ ਬਿਆਨ ਕਿਹੋ ਜਿਹੇ ਆ ਰਹੇ ਨੇ ਸਰਕਾਰ ਦੇ। ਸਾਡਾ ਸਿੱਖਿਆ ਮੰਤਰੀ ਵਿਧਾਨ ਸਭਾ ਦੇ ਵਿੱਚ ਬੋਲ ਰਿਹਾ ਤੇ ਉਸ ਨੂੰ ਡੂ ਕੌਣ ਕਰ ਰਿਹਾ? ਕਾਂਗਰਸੀ ਜਿਹੜਾ ਬਾਜਵਾ। ਕੀ ਬੋਲ ਰਿਹਾ? ਕਿ ਜਿਹੜੇ ਸਕੂਲ ਨੇ ਉਹ ਮਰਜ ਕਰਨੇ ਨੇ, ਬੰਦ ਕਰ ਦੇਣੇ ਨੇ, ਅਸੀਂ ਸੋਚ ਰਹੇ ਹਾਂ ਕਿ ਬੱਸਾਂ ਚਲਾ ਦਈਏ। ਤਾਂ ਇਸ ਕਰਕੇ ਗੱਲ ਇਹ ਆ ਕਿ ਜਿੰਨੇ ਵੀ ਇਹ ਚਿੱਟੇ, ਨੀਲੇ ਆ, ਝਾੜੂ ਵਾਲੇ ਜਿੰਨੇ ਵੀ ਨੇ, ਇਹਨਾਂ ਦਾ ਇੱਕ ਗੱਲ ਤੇ ਏਕਾ ਆ, ਏਕਾ ਇਸ ਗੱਲ ਤੇ ਆ ਕਿ ਇੱਥੋਂ ਦੀ ਸਿੱਖਿਆ ਜਿਹੜੀ ਆ ਉਸ ਨੂੰ ਤਬਾਹ ਕਰਨਾ, ਉਸ ਦਾ ਨਿੱਜੀਕਰਨ ਕਰਨਾ। ਗੱਲ ਇਹ ਆ ਕਿ ਜਿਹੜੀਆਂ ਕਿਤਾਬਾਂ ਬੱਚਿਆਂ ਦੇ ਹੱਥਾਂ ਦੇ ਵਿੱਚ ਹੁਣ ਆਉਣਗੀਆਂ, ਉਹ ਕਿਤਾਬਾਂ ਨਵੀਂ ਸਿੱਖਿਆ ਨੀਤੀ 2020 ਦੇ ਅਨੁਸਾਰ ਤਿਆਰ ਹੋ ਰਹੀਆਂ ਨੇ। ਉਹ ਕਿਤਾਬਾਂ, ਉਹ ਸਿਲੇਬਸ ਜਿਹੜਾ NCERT ਨੇ ਤਾਂ ਤਬਾਹ ਕਰਤਾ, ਇਸ ਦੇਸ਼ ਦੇ ਸਿਲੇਬਸ ਦੇ ਵਿੱਚ ਜਿੰਨਾ ਕੁ ਵੀ ਵਿਗਿਆਨਕ ਤੱਤ ਸੀ, ਉਹਨਾਂ ਨੇ ਖਤਮ ਕਰਨ ਦੀ ਤਿਆਰੀ ਕਰ ਲਈ ਆ। ਉਸ ਦੇ ਵਿੱਚ ਮਨੂ ਸਮ੍ਰਿਤੀ ਦੇ ਜਿਹੜੇ ਰੈਫਰੈਂਸ ਨੇ, ਉਹ ਧੜੱਲੇ ਨਾਲ ਦਿੱਤੇ ਗਏ ਨੇ। ਤਾਂ ਆਪਣੇ ਵਾਲਾ ਜਿਹੜਾ ਭਗਵੰਤ ਮਾਨ ਤੇ ਇਹਦੀ ਜਿੰਨੀ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹ ਕਿਤਾਬਾਂ ਉਸੇ ਨਵੀਂ ਸਿੱਖਿਆ ਨੀਤੀ ਦੇ ਜਿਹੜੇ ਕਰਿਕੂਲਮ ਗੋਲਜ਼ ਨੇ, CG ਨੇ, ਉਸ ਦੇ ਅਨੁਸਾਰ ਤਿਆਰ ਕਰ ਰਹੇ ਨੇ। ਤਾਂ ਇਸ ਕਰਕੇ ਪੜ੍ਹਾਉਣ ਲਈ ਕੰਟੈਂਟ ਵੀ ਮੋਦੀ ਸਰਕਾਰ ਤੈਅ ਕਰੂਗੀ। ਸਾਡੇ ਸਕੂਲਾਂ ਦੇ ਉੱਪਰ PM ਸ਼੍ਰੀ ਦਾ ਜਿਹੜਾ ਫੱਟਾ, ਉਹ ਵੀ ਮੋਦੀ ਸਰਕਾਰ ਲਾਊਗੀ। ਤੇ ਇੱਥੋਂ ਜਿਹੜੇ SOE model ਆ ਜਾਂ ਬਾਕੀ ਮਾਡਲ ਨੇ, ਉਹ ਨਵੀਂ ਸਿੱਖਿਆ ਨੀਤੀ ਦੇ ਅਨੁਸਾਰ ਹੋਣਗੇ। ਤਾਂ ਫਿਰ ਇਹ ਦੱਸੋ ਵੀ ਫਿਰ ਤੁਹਾਨੂੰ ਚੁਣਿਆ ਕਾਹਦੇ ਵਾਸਤੇ ਆ? ਫਿਰ ਤੁਹਾਨੂੰ ਚੁਣਿਆ ਕਾਹਦੇ ਵਾਸਤੇ ਆ? ਅਸੀਂ ਪੰਜਾਬ ਦੇ ਲੋਕ BJP ਨੂੰ ਬਾਰ-ਬਾਰ ਵੋਟਾਂ ਰਾਹੀਂ ਧੂਲ ਚਟਾਉਂਦੇ ਨੇ, ਫਿਰ ਉਹ ਧੂਲ ਚਟਾਉਣ ਦਾ ਫਾਇਦਾ ਕੀ ਹੋਇਆ? ਕਾਰਨ ਇਹ ਆ ਕਿ ਪੰਜਾਬ ਦੇ ਲੋਕ ਇਹ ਤਾਂ ਸਿੱਖ ਗਏ ਕਿ ਲੜਨਾ ਹਾਕਮਾਂ ਦੇ ਖਿਲਾਫ ਆ, ਜਿਹੜਾ ਸੱਤਾ ਦੇ ਵਿੱਚ ਆ ਉਸ ਦੇ ਖਿਲਾਫ ਲੜਨਾ, ਪਰ ਇਹ ਨਹੀਂ ਸਿੱਖੇ ਕਿ ਖੜਨਾ ਕਿਹਦੇ ਨਾਲ ਆ। ਜਦੋਂ ਝਾੜੂ ਵਾਲੇ ਆ ਜਾਂਦੇ ਨੇ ਤਾਂ ਸਾਨੂੰ ਅਕਾਲੀ ਚੰਗੇ ਲੱਗਣ ਲੱਗ ਜਾਂਦੇ ਨੇ ਕਿ ਇਹਨਾਂ ਨਾਲੋਂ ਤਾਂ ਅਕਾਲੀ ਚੰਗੇ ਸੀ। ਜਦੋਂ ਕਾਂਗਰਸੀ ਆ ਜਾਂਦੇ ਨੇ, ਸਾਨੂੰ ਇਹਨਾਂ ਵਰਗੇ ਟੋਪੀਆਂ ਵਾਲੇ ਆਮ ਆਦਮੀ ਪਾਰਟੀ ਵਾਲੇ ਚੰਗੇ ਲੱਗਣ ਲੱਗ ਜਾਂਦੇ ਨੇ। ਗੱਲ ਇਹ ਆ ਕਿ ਅਧਿਆਪਕਾਂ ਨੂੰ ਆਪਣੀ ਚੇਤਨਾ ਦਾ ਪੱਧਰ ਆ ਨਾ ਜਿਹੜਾ, ਇਹ ਉੱਪਰ ਚੱਕਣਾ ਪਊਗਾ। ਜੇ ਡੈਮੋਕ੍ਰੈਟਿਕ ਟੀਚਰਸ ਫਰੰਟ, ਜਦੋਂ 2022 ਦਾ ਸਾਲ ਸੀ, 29 ਮਈ ਨੂੰ ਬਰਨਾਲੇ ਦੇ ਵਿੱਚ ਖਹਿ ਰਹੀ ਸੀ ਮੀਤ ਹੇਅਰ ਦੇ ਘਰ ਅੱਗੇ, ਤਾਂ ਜੇ 4 ਮਹੀਨੇ 'ਚ ਡੀਟੀਐਫ ਖਹਿ ਕੇ ਆਪਣੇ ਹਰਿੰਦਰ ਤੇ ਨਵਲ ਦੇ ਰੈਗੂਲਰ ਆਰਡਰ ਰੁਕੇ ਹੋਏ ਸੀ 4 ਸਾਲ ਤੋਂ, ਉਹ ਜਾਰੀ ਕਰਵਾ ਸਕਦੀ ਆ, ਤਾਂ ਬਾਕੀ ਅਧਿਆਪਕ ਲਹਿਰ ਕਿਉਂ ਨਹੀਂ ਕਰ ਸਕਦੀ? ਇਸ ਕਰਕੇ ਚੇਤਨਾ ਦਾ ਪੱਧਰ ਉੱਚਾ ਚੱਕੀਏ ਕਿ ਨੀਤੀਆਂ ਲਗਾਤਾਰ ਸਾਨੂੰ ਭੜਾਂਗਾ ਦੇਣ ਵਾਸਤੇ ਆ ਰਹੀਆਂ ਨੇ, ਸਕੂਲਾਂ ਦੀ ਮਰਜਿੰਗ ਲੈ ਕੇ ਆ ਰਹੀਆਂ ਨੇ। ਤੇ ਇੱਕ ਗੱਲ ਯਾਦ ਰੱਖਿਓ, ਜੇ ਸਕੂਲਾਂ ਦੀ ਮਰਜਿੰਗ ਹੁੰਦੀ ਆ, ਵਿਭਾਗ ਦੀ ਆਕਾਰ ਘਟਾਈ ਹੁੰਦੀ ਆ, ਤਾਂ ਸਾਨੂੰ ਰੈਗੂਲਰ ਕਿਸੇ ਹੋਰ ਦੇਸ਼ ਦੇ ਵਿੱਚ ਜਾ ਕੇ ਨਹੀਂ ਕਰਨਾ ਇਹਨਾਂ ਨੇ। ਰੈਗੂਲਰ ਤਾਂ ਇੱਥੇ ਹੀ ਕਰਨਾ, ਰੈਗੂਲਰ ਤਾਂ ਕਿਸੇ ਸਕੂਲ ਦੇ ਵਿੱਚ ਪੋਸਟ ਤੇ ਹੀ ਹੋਵੋਗੇ ਨਾ। ਇਸ ਕਰਕੇ ਜਿੱਥੇ ਆਪਣੀ ਰੈਗੂਲਰ ਦੀ ਲੜਾਈ ਲੜਨੀ ਆ ਆਪਾਂ ਨੇ, ਆ ਜਿਹੜਾ ਲਗਾਤਾਰ ਆਲੇ ਦੁਆਲੇ ਤੁਸੀਂ ਦੇਖ ਰਹੇ ਹੋ ਕਿ ਸੀਐਨਵੀ ਵਾਲਿਆਂ ਦਾ ਗ੍ਰੇਡ ਘਟਾਤਾ, 4400 ਤੋਂ 3200 ਕਰਤਾ। ਕੰਪਿਊਟਰ ਅਧਿਆਪਕਾਂ ਦਾ ਡੀਏ ਪਿਛਲੇ 10 ਸਾਲ ਤੋਂ ਰੁਕਿਆ ਹੋਇਆ। ਜਿਹੜੇ ਰੈਗੂਲਰ ਮੁਲਾਜ਼ਮ ਨੇ, ਉਹਨਾਂ ਦਾ ਵੀ ਡੀਏ ਆ ਜਿਹੜਾ, ਉਹ ਕੇਂਦਰ ਵਾਲਿਆਂ ਨਾਲੋਂ ਬਹੁਤ ਨੀਚੇ ਹੇਠਾਂ ਚੱਲ ਰਿਹਾ। ਕਈ ਵਾਰੀ ਅਸੀਂ ਇਹ ਸੋਚ ਲੈਂਦੇ ਹਾਂ ਕਿ ਅਸੀਂ ਉਹ ਤੰਗ ਆ, ਇੱਕੋ ਲਾਈਨ ਦੇ ਵਿੱਚ ਮੁਕਾ ਦਿੰਦੇ ਆ ਕਿ ਦੂਜੇ ਨੂੰ ਦੇਖ ਕੇ ਇਹ ਖੁਸ਼ ਹੋ ਜਾਣਾ ਕਿ ਸ਼ਾਇਦ ਇਹਨਾਂ ਤੇ ਹਮਲਾ, ਸਾਡੇ ਤੇ ਹਮਲਾ ਨਹੀਂ ਹੋਊਗਾ। ਉਹ ਕਹਿੰਦੇ ਕਿ ਜੇ ਲੱਗੀ ਤੇਰੇ ਕਾਲਜੇ ਹਜੇ ਛੁਰੀ ਨਹੀਂ, ਜੇ ਲੱਗੀ ਤੇਰੇ ਕਾਲਜੇ ਹਾਲੇ ਛੁਰੀ ਨਹੀਂ, ਨਾ ਸਮਝ ਕਿ ਸ਼ਹਿਰ ਦੀ ਹਾਲਤ ਬੁਰੀ ਨਹੀਂ। ਇਸ ਕਰਕੇ ਜਿੰਨੇ ਵੀ ਕਾਰਪੋਰੇਟ ਨੇ, ਸਾਮਰਾਜੀ ਨੇ, ਭੜਾਂਗਾ ਉਹਨਾਂ ਨੇ ਸਾਰਿਆਂ ਦਾ ਕਰਨਾ, ਆਰਥਿਕ ਤੌਰ ਤੇ ਵੀ ਕਰਨਾ। ਬਾਕੀ ਥਾਵਾਂ ਤੇ ਦੇਖ ਲਓ, ਜਿੱਥੇ ਹਜ਼ਾਰਾਂ ਲੋਕ ਨੇ ਜਿਹੜੇ ਇਹ ਸਾਮਰਾਜੀਆਂ ਦੀਆਂ ਜੰਗਾਂ ਦੇ ਵਿੱਚ, ਗਾਜ਼ਾ ਦੇ ਵਿੱਚ ਜਾਂ ਰੂਸ ਤੇ ਯੂਕਰੇਨ ਦੀ ਜੰਗ, ਜਿਹੜੀ ਅਸਲ 'ਚ ਰੂਸ ਤੇ ਅਮਰੀਕਾ ਦੀ ਜੰਗ ਆ, ਹਜ਼ਾਰਾਂ ਲੋਕ, ਹਜ਼ਾਰਾਂ ਬੱਚੇ ਉੱਥੇ ਸਰੀਰਕ ਤੌਰ ਤੇ ਖਤਮ ਕੀਤੇ ਜਾ ਰਹੇ ਨੇ। ਤੇ ਲਾਸਟ ਗੱਲ ਦੇਖੋ, ਜਦੋਂ ਤੁਸੀਂ ਇੱਥੇ ਲੜ ਰਹੇ ਹੋ ਨਾ, ਇਹ ਨਹੀਂ ਹੈਗਾ ਕਿ ਸਰਕਾਰ ਚੁੱਪ ਬੈਠੀ ਆ। ਤੁਹਾਡੇ ਵਾਸਤੇ ਨਵੇਂ-ਨਵੇਂ ਕਾਨੂੰਨ ਆ ਰਹੇ ਨੇ। ਆ ਤੁਸੀਂ 22 ਤਰੀਕ ਤੋਂ ਮਰਨ ਵਰਤ ਦੀ ਸ਼ੁਰੂਆਤ ਕਰ ਰਹੇ ਹੋ। ਜਿਹੜੇ ਨਵੇਂ ਤਿੰਨ ਕਾਨੂੰਨ ਆਏ ਨੇ, ਉਹਨਾਂ ਨੂੰ ਪੜ੍ਹ ਕੇ ਦੇਖ ਲਓ। ਬੀਐਨਐਸ, ਭਾਰਤੀ ਨਿਆਂ ਸੰਹਿਤਾ ਜਾਂ ਹੋਰ ਸੰਸਕ੍ਰਿਤ ਦੇ ਵਿੱਚ ਨਾਮ ਰੱਖੇ ਨੇ, ਉਹਨਾਂ ਨੂੰ ਪੜ੍ਹ ਕੇ ਦੇਖੋ ਕਿ ਉਸ ਦੇ ਵਿੱਚੋਂ ਹਰ ਧਾਰਾਵਾਂ ਨੇ ਜਿਹੜੀਆਂ ਉਹ ਪਾਈਆਂ ਜਾ ਰਹੀਆਂ ਨੇ, ਜਿਹੜਾ ਪੀਸਫੁਲ ਅੰਦੋਲਨ ਨੂੰ ਵੀ ਖਤਮ ਕੀਤਾ ਜਾ ਸਕੇ। 226 ਧਾਰਾ ਪਾਈ ਆ ਕਿ ਜੇ ਕੋਈ ਭੁੱਖ ਹੜਤਾਲ ਕਰਕੇ, ਮਰਨ ਵਰਤ ਰਾਹੀਂ ਜਾਂ ਟੈਂਕੀ ਤੇ ਚੜ੍ਹ ਕੇ ਪ੍ਰਸ਼ਾਸਨ ਦੇ ਕੰਮ ਦੇ ਵਿੱਚ ਰੁਕਾਵਟ ਪਾਉਂਦਾ, ਤਾਂ ਉਸ ਨੂੰ ਘੱਟੋ ਘੱਟ 1 ਸਾਲ ਦੀ ਸਜ਼ਾ ਦਿੱਤੀ ਜਾਊ। ਨਵੀਂ ਧਾਰਾ ਪਾਈ ਆ, ਕਹਿੰਦੇ ਇਹ ਨੇ ਕਿ ਰਾਜ ਧਰੋਹ ਖਤਮ ਕਰਤਾ। ਨਵੀਂ ਧਾਰਾ ਪਾ ਕੇ ਰਾਜ ਧਰੋਹ ਦੀ ਜਗ੍ਹਾ ਤੇ ਦੇਸ਼ ਧਰੋਹ ਕਰਤਾ, ਤੇ ਦੇਸ਼ ਧਰੋਹ ਦੇ ਵਿੱਚ ਇੱਕ ਨਵਾਂ ਅੱਖਰ ਪਾ ਦਿੱਤਾ ਕਿ ਜੇ ਕੋਈ ਦੇਸ਼ ਨੂੰ ਆਰਥਿਕ ਨੁਕਸਾਨ ਵੀ ਪਹੁੰਚਾਉਂਦਾ, ਉਸ ਤੇ ਵੀ ਦੇਸ਼ ਧਰੋਹ ਦਾ ਜਿਹੜਾ ਮੁਕੱਦਮਾ ਉਹ ਦਰਜ ਹੋਊਗਾ। ਤੇ ਸਜ਼ਾ ਪਹਿਲਾਂ 5 ਸਾਲ ਸੀ, ਹੁਣ ਵਧਾ ਕੇ ਉਸ ਦੀ 7 ਸਾਲ ਕੀਤੀ ਆ। ਲਗਾਤਾਰ ਆ ਪੁਲਿਸ ਵਾਲੇ ਨੇ ਜਿਹੜੇ, ਠੀਕ ਹੈ, ਇਹਨਾਂ ਦੇ ਨਾਲ ਨਿੱਜੀ ਤੌਰ ਤੇ ਸਾਡਾ ਕੋਈ ਵਿਰੋਧ ਨਹੀਂ ਹੈਗਾ, ਪਰ ਪੁਲਿਸ ਦੇ ਹੱਥ ਮਜ਼ਬੂਤ ਕੀਤੇ ਜਾ ਰਹੇ ਨੇ, ਲੋਕਾਂ ਦੇ ਹੱਥ ਕਮਜ਼ੋਰ ਕੀਤੇ ਜਾ ਰਹੇ ਨੇ। ਕਿਵੇਂ ਮਜ਼ਬੂਤ ਕਰਤੇ ਕਿ ਪਹਿਲਾਂ ਅੱਗੇ ਪੁਲਿਸ ਰਿਮਾਂਡ ਸੀ ਜਿਹੜਾ 15 ਦਿਨ ਦਾ ਹੁੰਦਾ ਸੀ ਵੱਧੋ ਵੱਧ, ਹੁਣ ਉਹ ਵਧਾ ਕੇ 60 ਤੋਂ 90 ਦਿਨ ਕਰਤਾ। ਪਹਿਲਾਂ ਤੁਹਾਡੇ ਘਰ 'ਚ ਤਲਾਸ਼ੀ ਲੈਣੀ ਸੀ ਤਾਂ ਤੁਸੀਂ ਪੁੱਛਦੇ ਸੀ, ਬੱਚੇ ਨੂੰ ਵੀ ਪਤਾ ਹੁੰਦਾ ਸੀ, ਵਾਰੰਟ ਹੈਗਾ ਅੰਕਲ ਤੇਰੇ ਕੋਲ? ਪੁੱਛਣ ਦੀ ਲੋੜ ਨਹੀਂ। ਨਵੇਂ ਕਾਨੂੰਨਾਂ ਨੇ ਅਧਿਕਾਰ ਦੇਤਾ ਕਿ ਕਿਸੇ ਦੇ ਵੀ ਘਰ ਜਾ ਕੇ ਜੇ ਸ਼ੱਕ ਹੋਵੇ ਤਾਂ ਤਲਾਸ਼ੀ ਤੇ ਗ੍ਰਿਫਤਾਰੀ ਹੈ ਜਿਹੜੀ ਉਹ ਕੀਤੀ ਜਾ ਸਕਦੀ ਹੈ। ਇਸ ਕਰਕੇ ਜੇ ਪੰਜਾਬ ਦੀ ਜਮਹੂਰੀ ਲਹਿਰ, ਦੇਸ਼ ਦੀ ਜਮਹੂਰੀ ਲਹਿਰ ਉਹ ਤਿੰਨ ਕਾਨੂੰਨਾਂ ਦੇ ਖਿਲਾਫ ਲੜ ਰਹੀ ਆ, ਤਾਂ ਫਿਰ ਪੰਜਾਬ ਦੇ ਅਧਿਆਪਕਾਂ ਨੂੰ ਵੀ ਉਸ ਤੋਂ ਬਾਹਰ ਨਹੀਂ ਰਹਿਣਾ ਪਊਗਾ। ਕਾਰਨ ਇਹ, ਤੁਸੀਂ ਆਪਣੇ ਆਪ ਨੂੰ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ ਤੋਂ ਜਿੰਨਾ ਮਰਜ਼ੀ ਵੱਖ ਸਮਝੀ ਜਾਓ, ਪਰ ਜਦੋਂ ਅਗਲੇ ਨੇ ਤੁਹਾਨੂੰ ਡੱਕਣਾ, ਤੁਹਾਡੇ ਤੇ ਮੁਕੱਦਮੇ ਦਰਜ ਕਰਨੇ ਨੇ, ਮੁਕੱਦਮੇ ਉਹੀ ਦਰਜ ਹੋਣਗੇ ਜਿਹੜੇ ਬਾਕੀਆਂ ਦੇ ਉੱਪਰ ਦਰਜ ਹੁੰਦੇ ਨੇ। ਇਸ ਕਰਕੇ ਹਾਕਮ ਸਾਡੇ ਦੇ ਵਿੱਚ ਕੋਈ ਵਖਰੇਵਾਂ ਨਹੀਂ ਕਰਦੇ, ਅਸੀਂ ਕਰ ਲੈਂਦੇ ਆ। ਤੇ ਇੱਕ ਲਾਸਟ ਬੇਨਤੀ, ਦੇਖੋ, ਕੰਪਿਊਟਰ ਅਧਿਆਪਕਾਂ ਦੀ ਏਕਤਾ ਜਿਹੜੀ ਆ, ਇਹ ਬਹੁਤ ਅਹਿਮ ਸਵਾਲ ਆ। ਜਿਹੜੀ ਲੀਡਰਸ਼ਿਪ ਇਸ ਤੋਂ ਪਿੱਠ ਦਿਖਾਊਗੀ, ਉਹ ਬਾਕੀ ਇਸ ਲਹਿਰ ਦਾ, ਇਹਨਾਂ ਦੀਆਂ ਮੰਗਾਂ ਦਾ ਨੁਕਸਾਨ ਕਰੂਗੀ। ਸਾਡੀ ਅਪੀਲ ਆ ਕਿ ਜਦੋਂ ਲੋਕ ਇਕਜੁੱਟ ਹੋ ਗਏ, ਲੋਕ ਤਾਂ ਕੋਈ ਵਖਰੇਵਾਂ ਨਹੀਂ ਕਰ ਰਹੇ, ਲੋਕ ਮੋਹਾਲੀ ਵੀ ਗਏ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਲੋਕ ਅੱਜ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਏ ਨੇ। ਸਾਡੀ ਅਪੀਲ ਆ ਕਿ ਜੇ 22 ਨੂੰ ਬੈਠਣਾ ਤਾਂ ਫਿਰ ਕੰਪਿਊਟਰ ਅਧਿਆਪਕ ਯੂਨੀਅਨ ਵੀ ਇੱਥੇ ਆਪਣੇ ਝੰਡੇ ਲੈ ਕੇ ਨਾਲ ਆਵੇ, ਅਸੀਂ ਵੀ ਨਾਲ ਆਵਾਂਗੇ, ਸਾਰੇ ਇਕੱਠੇ ਬੈਠੀਏ। ਇਹ ਲੀਡਰਸ਼ਿਪ ਨੂੰ ਬੇਨਤੀ ਆ ਕਿ ਤੁਹਾਨੂੰ ਫਲੈਕਸੀਬਲ ਅਪਰੋਚ ਰੱਖਣੀ ਪਊਗੀ। ਦੇਖੋ, ਸਰਕਾਰ ਤੇ ਸਾਥੀ ਜਿਹੜੇ ਨੇ, ਉਹਨਾਂ ਨੂੰ ਬਰਾਬਰ ਨਹੀਂ ਲੈਣਾ ਚਾਹੀਦਾ। ਸਰਕਾਰ ਦੇ ਨਾਲ ਗੱਲਬਾਤ ਵੇਲੇ ਸਖਤ ਰਹੋ, ਸਰਕਾਰ ਨਾਲ ਟਕਰਾਉਣ ਵੇਲੇ ਸਖਤ ਰਹੋ, ਪਰ ਆਪਣੀ ਜਿਹੜੀ ਭਰਾਤਰੀ ਲੀਡਰਸ਼ਿਪ ਆ, ਉਹਨਾਂ ਦੇ ਪ੍ਰਤੀ ਤੁਹਾਨੂੰ ਨਰਮ ਹੋਣਾ ਪਊਗਾ। ਅਸੀਂ ਡੀਟੀਐਫ ਵੱਲੋਂ ਪਿਛਲੇ 3 ਸਾਲਾਂ ਦੇ ਵਿੱਚ ਜਿੰਨੇ ਵੀ ਸਾਥੀ ਕੰਪਿਊਟਰ ਟੀਚਰ ਯੂਨੀਅਨ ਦੇ ਧਰਨਿਆਂ ਰੈਲੀਆਂ ਦੇ ਵਿੱਚ ਆਏ, ਉਹ ਦੱਸ ਕੇ ਯਾਦ ਕਰੋ ਕਿ ਜਿੰਨੇ ਤੁਹਾਡੇ ਧਰਨੇ ਹੋਏ, ਸੰਗਰੂਰ ਹੋਏ, ਜਲੰਧਰ ਹੋਏ, ਤੁਸੀਂ ਮੋਰਿੰਡੇ ਬੈਠੇ, ਅਸੀਂ ਆਏ ਨਾ ਡੀਟੀਐਫ ਵੱਲੋਂ ਝੰਡੇ ਲੈ ਕੇ ਆਏ ਨਾ, ਹਰ ਕਿਤੇ ਆਏ ਨਾ, ਜਿੱਥੇ ਵੀ ਆਏ ਇਹੀ ਕਿਹਾ ਕਿ ਏਕਾ ਹੋਣਾ ਚਾਹੀਦਾ, ਤੇ ਫਿਰ ਉਹ ਏਕਾ ਹੋਇਆ। ਪਰ ਅਫਸੋਸ ਆ ਕਿ ਏਕਾ ਕਾਇਮ ਨਹੀਂ ਰਹਿ ਸਕਿਆ। ਉਹ ਹੁਣ ਏਕਾ ਮੁੜ ਤੋਂ ਕਰਨਾ, ਇਹ ਹੁਣ ਤੁਹਾਡੇ ਹੱਥ ਆ। ਆਓ 22 ਨੂੰ ਹਜ਼ਾਰਾਂ ਦੀ ਗਿਣਤੀ 'ਚ, ਕੰਪਿਊਟਰ ਟੀਚਰ ਯੂਨੀਅਨ ਵਾਲੇ ਸਾਥੀਆਂ ਨੂੰ ਵੀ ਸੱਦਾ ਲਗਾਓ ਕਿ ਤੁਸੀਂ ਵੀ ਆਓ। ਤੇ ਅਸੀਂ ਡੀਟੀਐਫ ਵੱਲੋਂ ਇੱਕ ਐਲਾਨ ਕਰਦੇ ਹਾਂ ਕਿ ਜਦੋਂ ਤੁਸੀਂ 22 ਨੂੰ ਬੈਠੋਗੇ, ਤੁਹਾਡੇ ਬਰਾਬਰ ਨਾਲ ਅਸੀਂ ਵੀ ਆਪਣੇ ਸਾਥੀ ਬੱਝਵੀਂ ਗਿਣਤੀ ਦੇ ਵਿੱਚ ਰੋਜ਼ ਬਿਠਾਵਾਂਗੇ, ਜਦ ਤੱਕ ਕਿਸੇ ਪਾਸੇ ਨਿਬੇੜਾ ਨਹੀਂ ਹੁੰਦਾ।
ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਵੱਡੀ ਗੱਲ ਕਿ ਅੱਜ ਕਿ ਤੁਹਾਡੇ ਨਾਲ ਟੀਚਰ ਯੂਨੀਅਨਾਂ ਤਾਂ ਅੱਗੇ ਵੀ ਆਉਂਦੀਆਂ, ਕਿ ਅੱਜ ਕਿਸਾਨ ਤੇ ਮਜ਼ਦੂਰ ਵੀ ਆਏ ਨੇ।
ਕਿਸਾਨ ਤੇ ਮਜ਼ਦੂਰ ਵੀ ਆਏ ਨੇ, ਝੰਡੇ ਡੰਡੇ ਨਾਲ ਲੈ ਕੇ ਆਏ ਨੇ ਤੇ ਵਿਦਿਆਰਥੀ ਵੀ ਆਏ ਨੇ। ਕਿਰਤੀ ਕਿਸਾਨ ਯੂਨੀਅਨ, ZPSC, Punjab student union, ਧੰਨਵਾਦ ਕਰਦੇ ਆ। ਪਰ ਬਾਕੀਆਂ ਨੂੰ ਵੀ ਅਪੀਲ ਆ, ਬਾਕੀਆਂ ਨੂੰ ਵੀ ਅਪੀਲ ਆ ਕਿ ਮਾਲਵੇ ਦੀ ਖਸਲਤ ਇਹ ਆ ਕਿ ਜੇ ਕੋਈ ਲੜਦਾ, ਬਿਨਾਂ ਦੇਖੇ ਕਿ ਕੌਣ ਆ ਕੌਣ ਨਹੀਂ, ਜੇ ਉਹਦੇ ਮੰਗਾਂ ਜਾਇਜ਼ ਨੇ ਤਾਂ ਆਪਣੇ ਝੰਡੇ ਡੰਡੇ ਲੈ ਕੇ ਮੈਦਾਨ 'ਚ ਆ ਜਾਂਦੇ ਨੇ। ਬਾਕੀਆਂ ਨੂੰ ਵੀ ਅਪੀਲ ਆ, ਕਿਸਾਨ ਮਜ਼ਦੂਰ ਵਿਦਿਆਰਥੀ ਜਥੇਬੰਦੀਆਂ ਨੂੰ, ਕਿ ਇਹ ਕੰਪਿਊਟਰ ਅਧਿਆਪਕ ਹੁਣ ਇੱਥੋਂ ਜਿੱਤ ਕੇ ਜਾਣ, ਇਹ ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ ਦੇ ਨਾਅਰੇ ਗੂੰਜਦੇ ਇੱਥੋਂ ਜਾਣ, ਉਸ ਲਈ ਤੁਹਾਡੀ ਲੋੜ ਆ। ਆਓ ਸੈਂਕੜਿਆਂ ਦੀ ਗਿਣਤੀ ਦੇ ਵਿੱਚ। ਤੁਸੀਂ ਕੀ ਦੇਖੋਗੇ ਕਿ ਤੁਸੀਂ ਸੈਂਕੜਿਆਂ ਦੀ ਗਿਣਤੀ ਚ ਆਓਗੇ, ਇਹ ਹਜ਼ਾਰਾਂ ਦੀ ਗਿਣਤੀ ਚ ਆਉਣਗੇ, ਕਿਉਂਕਿ ਇਹਨਾਂ ਦਾ ਵੀ ਹੌਸਲਾ ਵਧੂਗਾ। ਇਸ ਕਰਕੇ ਜਿਹੜੇ ਆਏ, ਬਹੁਤ ਸ਼ੁਕਰੀਆ, ਬਹੁਤ ਧੰਨਵਾਦ। ਅਸੀਂ, ਹਾਂ, ਇੱਕ ਅਪੀਲ ਆ ਕਿ ਤੁਹਾਡੇ ਸਕੂਲਾਂ ਦੇ ਵਿੱਚ ਤੁਹਾਨੂੰ ਪਤਾ ਕਿ ਪੀਟੀ ਤੇ ਆਰਟ ਐਂਡ ਕਰਾਫਟ ਅਧਿਆਪਕ ਨੇ, ਉਹਨਾਂ ਦੀ ਤਨਖਾਹ ਘਟਾਉਣ ਦਾ, ਗ੍ਰੇਡ ਘਟਾਉਣ ਦਾ ਮਾੜਾ ਫੈਸਲਾ ਜਿਹੜਾ ਉਹ ਸਰਕਾਰ ਨੇ ਕੀਤਾ। ਕੱਲ੍ਹ ਅਸੀਂ ਡੈਮੋਕ੍ਰੈਟਿਕ ਟੀਚਰਸ ਫਰੰਟ ਵੱਲੋਂ ਸੁਨਾਮ ਐਕਸ਼ਨ ਕਰ ਰਹੇ ਹਾਂ। ਸੁਨਾਮ ਵਾਲੀ ਥਾਂ ਤਾਂ ਚੁਣੀ, ਅਸੀਂ ਸੋਚਿਆ ਕਿ ਸੰਗਰੂਰ ਤਾਂ ਆਪਾਂ ਹੁਣ ਨੀਵਾਂ ਕਰਤਾ ਇਕੱਠ ਕਰ ਕਰਕੇ, ਸੁਨਾਮ ਥੋੜ੍ਹਾ ਜਿਹਾ ਸਾਨੂੰ ਉੱਚਾ ਨਜ਼ਰ ਆ ਰਿਹਾ ਕਿ ਸੁਨਾਮ ਵਾਲਾ ਮੋਰਚਾ ਫਿਰ ਹੁਣ DTF ਗੱਡੂਗੀ। ਅਪੀਲ ਇਹ ਆ ਕਿ ਪੀਟੀ ਤੇ ਆਰਟ ਐਂਡ ਕਰਾਫਟਾਂ ਨੂੰ ਇਹ ਕਹੋ ਕਿ ਇੱਧਰ ਉੱਧਰ ਝਾਕਣ ਦੀ ਥਾਂ, ਕਾਨੂੰਨ ਵਾਲੇ ਪਾਸੇ ਦੇਖਣ ਦੀ ਥਾਂ, ਤੁਸੀਂ ਸੰਘਰਸ਼ ਵਾਲੇ ਰਾਹ ਤੇ ਆਓ। ਕਿਸਾਨਾਂ ਨੇ ਸੁਪਰੀਮ ਕੋਰਟ ਤੱਕ ਦੀ ਕਮੇਟੀ ਰੱਦ ਕਰਕੇ ਸੰਘਰਸ਼ ਕਰਨਾ ਫੈਸਲਾ ਕੀਤਾ, ਜਿੱਤ ਕੇ ਮੁੜੇ। ਇਸ ਕਰਕੇ ਉਹਨਾਂ ਨੂੰ ਜ਼ਰੂਰ ਅਪੀਲ ਕਰੋ ਕਿ ਕੱਲ੍ਹ ਉੱਥੇ ਮੋਰਚਾ ਲੱਗ ਰਿਹਾ, ਧਰਨਾ ਲੱਗ ਰਿਹਾ, ਉੱਥੇ ਵੱਡੀ ਗਿਣਤੀ ਦੇ ਵਿੱਚ ਆਈਏ। ਬਾਕੀ ਤੁਹਾਡਾ ਜਿਹੜਾ ਸੰਘਰਸ਼ ਆ, ਅਸੀਂ ਚਾਹੁੰਦੇ ਹਾਂ ਕਿ ਉਹ ਕਿਸੇ ਅੰਜਾਮ ਤੇ ਪਹੁੰਚੇ। ਜਦ ਤੱਕ ਨਹੀਂ ਪੁੱਜੂਗਾ, ਪੰਜਾਬ ਦੀ ਅਧਿਆਪਕ ਤੇ ਜਮਹੂਰੀ ਲਹਿਰ ਤੁਹਾਡੀ ਪਿੱਠ ਤੇ ਸੀ, ਤੁਹਾਡੇ ਨਾਲ ਸੀ। ਤੁਹਾਡਾ ਬਹੁਤ ਬਹੁਤ ਧੰਨਵਾਦ।